ਚਲੋ ਅੱਜ ਮਿਲ ਕੇ ਇੱਕ ਨਵਾਂ ਤੇ ਬੜਾ ਹੀ ਮਜ਼ੇਦਾਰ ਅੰਗਰੇਜ਼ੀ ਦਾ ਸ਼ਬਦ ਸਿੱਖਦੇ ਹਾਂ।
ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਕਿਵੇਂ ਹੋ ਸਾਰੇ? ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਅੱਜ ਕੁਝ ਨਵਾਂ ਸਿੱਖਣ ਲਈ ਬਿਲਕੁਲ ਤਿਆਰ ਬਰ ਤਿਆਰ ਹੋ। ਤਾਂ ਫਿਰ ਚਲੋ ਸ਼ੁਰੂ ਕਰੀਏ। ਅੱਜ ਜਿਹੜਾ ਸ਼ਬਦ ਆਪਾਂ ਸਿੱਖਣ ਜਾ ਰਹੇ ਹਾਂ, ਉਹ ਹੈ Festival. ਹਾਂਜੀ, ਤਾਂ ਸ਼ਬਦ ਹੈ Festival. ਧਿਆਨ ਨਾਲ ਸੁਣੋ ਇਸ ਨੂੰ ਕਿਵੇਂ ਬੋਲਣਾ ਹੈ। Festival. ਇਸ ਦਾ ਮਤਲਬ ਬਹੁਤ ਹੀ ਸੌਖਾ ਹੈ, ਤਿਉਹਾਰ, ਯਾਨੀ ਕਿ ਕੋਈ ਵੀ ਖਾਸ ਦਿਨ ਜਾਂ ਸਮਾਂ ਜਦੋਂ ਅਸੀਂ ਸਾਰੇ ਮਿਲ ਕੇ ਖੁਸ਼ੀਆਂ ਮਨਾਉਂਦੇ ਹਾਂ।
ਬਹੁਤ ਵਧੀਆ। ਅੱਛਾ, ਹੁਣ ਕੀ ਖਿਆਲ ਹੈ, ਸਾਰੇ ਰਲ ਕੇ ਇਸ ਨੂੰ ਬੋਲੀਏ? ਤਿਆਰ ਹੋ ਨਾ? ਚਲੋ ਫਿਰ। ਠੀਕ ਹੈ, ਮੇਰੇ ਮਗਰ ਬੋਲਣਾ, Festival. ਸ਼ਾਬਾਸ਼। ਇੱਕ ਵਾਰ ਫਿਰ, Festival. ਬਹੁਤ ਖੂਬ। ਚਲੋ ਆਖਰੀ ਵਾਰ, Festival.
ਵਾਹ, ਬਹੁਤ ਹੀ ਵਧੀਆ! ਸਾਰਿਆਂ ਨੇ ਕਿੰਨਾ ਵਧੀਆ ਉਚਾਰਨ ਕੀਤਾ ਹੈ। ਸ਼ਾਬਾਸ਼!
ਚਲੋ ਹੁਣ ਇਹ ਦੇਖੀਏ ਕਿ ਇਸ ਸ਼ਬਦ ਨੂੰ ਆਪਾਂ ਇੱਕ ਸੈਂਟੈਂਸ ਯਾਨੀ ਕਿ ਵਾਕ ਵਿੱਚ ਕਿਵੇਂ ਵਰਤ ਸਕਦੇ ਹਾਂ। ਧਿਆਨ ਨਾਲ ਸੁਣਨਾ, ਇੱਕ ਉਦਾਹਰਣ ਹੈ।
We decorate our school on the festival of Independence Day. ਅਤੇ ਪੰਜਾਬੀ ਵਿੱਚ ਇਸ ਦਾ ਮਤਲਬ ਬਣਦਾ ਹੈ, ਅਸੀਂ ਆਪਣੇ ਸਕੂਲ ਨੂੰ ਆਜ਼ਾਦੀ ਦਿਵਸ ਦੇ ਤਿਉਹਾਰ ਤੇ ਸਜਾਉਂਦੇ ਹਾਂ। ਦੇਖਿਆ, ਇੱਥੇ Festival ਸ਼ਬਦ ਦਾ ਮਤਲਬ ਹੈ ਤਿਉਹਾਰ।
ਤਿਉਹਾਰਾਂ ਤੇ ਕਿੰਨਾ ਮਜ਼ਾ ਆਉਂਦਾ ਹੈ ਨਾ? ਜ਼ਰਾ ਸੋਚ ਕੇ ਦੇਖੋ, ਬੱਚਿਆਂ ਨੇ ਰਾਸ਼ਟਰੀ ਝੰਡੇ ਦੇ ਰੰਗਾਂ ਵਾਲੇ ਸੋਹਣੇ ਸੋਹਣੇ ਕੱਪੜੇ ਪਾਏ ਹੁੰਦੇ ਨੇ, ਪੂਰੇ ਸਕੂਲ ਨੂੰ ਤਿਰੰਗੇ ਨਾਲ ਸਜਾਇਆ ਹੁੰਦਾ ਤੇ ਸਭ ਤੋਂ ਵਧੀਆ ਗੱਲ, ਸਾਰੇ ਰਲ ਮਿਲ ਕੇ ਖੁਸ਼ੀ ਮਨਾ ਰਹੇ ਹੁੰਦੇ ਨੇ। ਬਸ ਇਹੀ ਤਾਂ ਇੱਕ Festival ਹੁੰਦਾ ਹੈ।
ਅੱਛਾ ਜੀ, ਹੁਣ ਵਾਰੀ ਹੈ ਤੁਹਾਡੀ। ਚਲੋ ਹੁਣ ਦੇਖਦੇ ਹਾਂ ਕਿ ਤੁਸੀਂ ਇਸ ਸ਼ਬਦ ਨਾਲ ਕੀ ਕਮਾਲ ਕਰਦੇ ਹੋ। ਤਾਂ ਤੁਹਾਡੇ ਲਈ ਦੋ ਬੜੇ ਹੀ ਸੌਖੇ ਤੇ ਮਜ਼ੇਦਾਰ ਕੰਮ ਨੇ। ਪਹਿਲਾ, Festival ਸ਼ਬਦ ਨੂੰ ਵਰਤ ਕੇ ਆਪਣਾ ਖੁਦ ਦਾ ਇੱਕ ਵਾਕ ਬਣਾਉਣਾ ਹੈ ਤੇ ਦੂਜਾ, ਇਹ ਸੋਚਣਾ ਹੈ ਕਿ ਸਾਰੇ ਤਿਉਹਾਰਾਂ ਵਿੱਚੋਂ ਤੁਹਾਡਾ ਸਭ ਤੋਂ ਪਸੰਦੀਦਾ ਤਿਉਹਾਰ ਕਿਹੜਾ ਹੈ।